ਅੱਜ ਦੀ ਲਾਈਵ ਵਿੱਚ ਤੁਹਾਡਾ ਸਵਾਗਤ ਆ। ਤੇ ਬੰਦਾ ਪਿੱਛੇ ਆ ਰਿਹਾ, ਤੇ ਆਹ ਆ ਗਿਆ ਬੰਦਾ ਪਿੱਛੇ, ਆਹ ਆ ਗਿਆ ਬੰਦਾ। ਆਪਾਂ ਨੇ ਇਹਦੇ ਲੈ ਲਏ ਜੀ ਚੁੱਲ੍ਹੇ, ਮਿੱਟੀ ਵਾਲੇ ਚੁੱਲ੍ਹੇ ਆ ਲੈ ਲਏ ਜੀ ਆਪਾਂ ਨੇ ਇਹਦੇ ਬੰਦੇ ਤੇ। ਇੱਕ ਆਹ ਚੁੱਲ੍ਹਾ, ਜੇ ਤੁਸੀਂ ਵੀ ਲੈਣਾ, ਬੰਦੇ ਦਾ ਨੰਬਰ ਦਵਾਂਗੇ ਆਪਾਂ, ਤੇ ਕਾਲ ਕਰਕੇ ਨੰਬਰ ਲੈ ਲਿਓ। ਠੀਕ ਆ ਬਈ, ਕਿਆ ਨੰਬਰ ਆ ਤੇਰਾ ਜੇ ਕਿਸੇ ਚੁੱਲ੍ਹੇ?
नंबर तो मेरा 7310762066 है।
73 10।
10। 762066।
76।
2066।
2066, ਠੀਕ ਆ, ਠੀਕ ਆ। ਹਾਂ ਭਾਈ, ਜੇ ਕਿਸੇ ਨੇ ਲੈਣਾ ਹੋਵੇ ਚੁੱਲ੍ਹੇ ਬਣਾ ਵੀ ਦਿੰਦੇ ਉੱਥੇ। ਮੈਂ ਆਹ ਜਿਹੜਾ ਰੱਖਿਆ ਬਣਾ, ਉਹ ਘਰੇ ਬਣਾ ਵੀ ਦਿੰਦੇ ਆ?
नहीं, सांचा नहीं है अभी।
ਹਾਂ, ਇਹ ਕਾਹਦਾ ਰੱਖਿਆ ਵਾ ਸੀਮਿੰਟ ਆਹ?
ये तो वैसे ही अनाज है।
ਅਨਾਜ, ਉਹ ਕਿਆ ਹੁੰਦਾ?
कनक, कनक, गेहूं।
ਅੱਛਾ, ਕਣਕ ਵੀ ਲੈ ਲੈਂਦੇ ਆ।
हाँ जी, हाँ जी।
ਠੀਕ ਹੈ, ਠੀਕ ਹੈ। ਫਿਰ ਆਹ ਲਾ ਦੇ ਫਿਰ ਦੋ ਚੁੱਲ੍ਹੇ ਫਿਰ ਆਹ। ਲੈ ਤੈਨੂੰ ਵਰਲਡ ਫੇਮਸ ਕਰੀਏ ਫਿਰ। ਮੁੰਡਾ ਰਹਿੰਦਾ ਇੱਥੇ ਹੈ ਨਹੀਂ ਉਹ, ਉਹ ਰੋਪੜ ਗਿਆ ਹੋਇਆ। ਗੇਅਰ ਚ ਪਾ ਦੇ ਗੱਡੀ ਨੂੰ। ਤਾਂ ਕੁਦਰਤੀ ਬੈਠੇ ਬੈਠੇ ਨਾ ਇਹਨੇ ਹਾਕ ਮਾਰੀ ਆ, ਮੈਂ ਉਹੀ ਜਾਂਦੇ ਜਾਂਦੇ ਨੇ ਦੇਖ ਲਿਆ, ਮੇਰੇ ਕੋਲ ਦੀ ਲੰਘਿਆ ਇਹ, ਤੇ ਮੈਂ ਦੇਖਿਆ ਹੋ, ਮੈਂ ਕਿਹਾ ਦੇ ਯਾਰ ਫਿਰ ਦੋ ਚੁੱਲ੍ਹੇ ਯਾਰ, ਇਹ ਤਾਂ ਬਹੁਤ ਵਧੀਆ ਚੀਜ਼ ਬਣ ਗਈ ਯਾਰ। ਮੈਂ ਹਲੇ ਮਿੱਟੀ ਵਾਲੇ ਬਣਾਉਣ ਲੱਗਿਆ ਤਾਂ ਆਪਣੇ ਇੱਥੇ ਨਾ, ਮਿੱਟੀ ਵਾਲੇ। ਫਿਰ ਉਹ ਮਸਾਲਾ ਮਸੂਲਾ ਕਿਆ ਦੇਖਭਾਲ ਕਿਆ ਕਰਨੀ, ਕੁਛ ਵੀ ਨਹੀਂ ਇਹਨਾਂ ਦੀ, ਹੈਂ?
हाँ जी।
ਮੈਂ ਦੇਖਭਾਲ ਕੀ ਕਰਨੀ ਇਹਨਾਂ ਦੀ?
देखभाल तो बस इनके गारा लगेगा अंदर माड़ा माड़ा सा।
ਅੱਛਾ, ਗਾਰਾ।
बस छुट्टी फिर।
ਛੁੱਟੀ। ਗਾਰਾ ਕਿੱਦਾਂ ਲਾ ਦੇ ਅੰਦਰ, ਅੰਦਰ ਪਾਸੇ ਲਾ ਦੇ।
अंदर अंदर लाना पड़ेगा माड़ा माड़ा।
ਵੀ ਉਹ ਵੀ ਕਾਲੇ ਹੋਣ ਦੇ ਉਹਨਾਂ ਨੂੰ।
हाँ, काले नहीं होने।
ਅੱਛਾ, ਜੇ ਨਾ ਵੀ ਲਈਏ ਫਿਰ ਵੀ ਸਰਜੂ? ਜੇ ਨਾ ਵੀ ਲਈਏ?
फिर भी गारा ला दे माड़ा ਮਾੜਾ सा।
ਅੱਛਾ, ਮਾੜਾ ਮਾੜਾ ਜਿਹਾ ਪਣਾ ਜਿਹੜਾ, ਪਣਾ ਜਿਹਾ ਕਹਿੰਦੇ ਆਪਾਂ।
बस, बस।
ਬਸ ਠੀਕ ਹੈ, ਠੀਕ ਹੈ। ਧੰਨਵਾਦ ਬਾਈ ਤੇਰਾ। ਆਹ ਲੈ ਫੜ ਮਾਇਆ ਤੇਰੀ। ਠੀਕ ਆ ਬਾਈ। ਤੇ ਇਹ ਮੈਨੂੰ ਰਸਤੇ ਜਾਂਦਾ ਮਿਲਿਆ, ਮੈਂ ਚੱਲ ਲੈ ਲੈਂਦੇ ਆ। ਤੇ ਬੰਦਾ ਹੁਣ ਹੈ ਨਹੀਂ, ਰਿੰਕੂ ਨੂੰ ਕਰਿਆ ਤਾਂ ਰਿੰਕੂ ਕੋਲ ਚਾਬੀ ਤੀ, ਹੁਣ ਚਾਬੀ ਮੈਂ ਅੰਦਰ ਰੱਖ ਦੇਣਾ ਇਹਨੂੰ। ਚਲੋ ਠੀਕ ਆ ਬਾਈ, ਤੇਰਾ ਧੰਨਵਾਦ। ਤਾਂ ਜਾਣਾ ਹੋਣਾ ਹੁਣ ਹੈ। ਠੀਕ ਆ। ਆ ਤੈਨੂੰ ਆਉਣਗੇ ਹੁਣ ਤੈਨੂੰ ਟੈਲੀਫੋਨ। ਤੇ ਆਪਾਂ ਚੁੱਲ੍ਹੇ ਦਾ ਨਾਪ ਵੀ ਦੇਖ ਲਈਏ ਵੀ ਆਉਂਦਾ ਵੀ ਆਪਣੇ ਰੱਖਿਆ ਹੋਇਆ, ਦੋਏ ਲੈ ਲਏ, ਇੱਕ ਥੋੜ੍ਹਾ ਜਿਹਾ ਗੋਲ ਜਿਹਾ, ਇੱਕ ਥੋੜ੍ਹਾ ਜਿਹਾ ਲੰਬਾ ਜਿਹਾ। ਬਈ ਰੱਖ ਕੇ ਵੀ ਦੇਖ ਲਈਏ। ਲੈ ਬਈ, ਐਨ ਪੂਰਾ ਫਿੱਟ ਆਉਂਦਾ, ਬਣ ਗਈ ਗੱਲ। ਤੂੰ ਕਹਾਂ ਕਿਹੜੇ ਪਿੰਡ ਤੇ ਆਉਂਦਾ?
ਪਿੰਡ ਤੋਂ ਯੂਪੀ ਸੇ ਆਂਦੇ ਆ, ਸਰਸਾ ਸੇ।
ਯੂਪੀ ਤੇ ਆਉਂਦੇ ਆ। ਯੂਪੀ ਹੁਣ ਕਿੱਥੇ, ਰੋਪੜ ਕਿੱਥੇ ਆ?
रोपड़ रुक जांदे हैं, कहीं भी रुक जांदे हैं, जहाँ भी रात होंदी है।
ਅੱਛਾ, ਰਾਤ ਹੁੰਦੀ ਆ। ਠੀਕ ਹੈ, ਇਹਦਾ ਮਤਲਬ ਇਹ ਆ ਵੀ ਤੁਸੀਂ ਜੇ ਪੂਰੇ ਪੰਜਾਬ 'ਚ ਕਿਤੇ ਕਿਸੇ ਨੇ 10-15 ਚੁੱਲ੍ਹੇ ਇਕੱਠੇ ਵੀ ਲੈਣੇ, ਉੱਥੇ ਵੀ ਜਾ ਸਕਦੇ ਆ।
ਹਾਂਜੀ, ਹਾਂਜੀ, ਜਾ ਸਕਦੇ हैं।
ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਭਾਈ ਕਾਲ ਕਰ ਲਿਓ ਉਹਨਾਂ ਨੂੰ ਤੇ ਤੁਸੀਂ ਚੁੱਲ੍ਹੇ ਲੈ ਸਕਦੇ ਆ। ਲਓ ਵੀ ਇੱਕ ਹੋਰ ਚੀਜ਼ ਆਪਣੇ ਅੱਜ ਮੋਟਰ ਨਾਲ ਜੁੜ ਗਈ। ਤੇ ਦੂਜੇ ਚੁੱਲ੍ਹੇ ਪਰ ਰੱਖ ਕੇ ਦੇਖਾਂ ਥੋੜ੍ਹਾ ਜਿਹਾ ਇਹਨੂੰ ਵੀ, ਇੱਕ ਚੱਕਰ ਲੱਗਦਾ ਥੋੜ੍ਹਾ ਜਿਹਾ ਨਾ, ਇੱਧਰਲਾ ਸਾਈਡ ਤੋਂ ਉੱਚੇ ਲੱਗਦੇ ਇਹ। ਦੇਖੇ ਤੇ ਫਿਰ ਵੀ ਰੱਖ ਕੇ।
ਠੀਕ ਹੈ। ਆਹ ਤੇਰਾ ਟੁੱਟਿਆ ਹੋਇਆ ਇੱਧਰ, ਤੂੰ ਕਹਿੰਦਾ ਤਾਰਾਂ ਤੂਰਾਂ ਪਾਉਂਦੇ ਵਿੱਚ ਯਾਰ ਆਹ।
हाँ जी।
ਆਹ ਤੇਰਾ
तार तो बीच में हो गई, पता है क्या आया डैके में हो जा करनी भाई साहब।
ਹਾਂ ਹਾਂ।
डैका देखो कितना रोड खराब होंदा है, यूपी से लांदे हैं डायरेक्ट है जी। माड़ा मोटा तो हो ही जांदा है।
ਅੱਛਾ ਅੱਛਾ। ਅੱਛਾ ਅੱਛਾ।
अच्छा जी वीर जी।
ਹੈਂ?
हमें रोपड़ जाना है भैया।
ਰੋਪੜ ਜਾਣਾ? ਪਤਾ ਨੀ, ਆ ਸਿੱਧੀ ਸੜਕ ਰੋਪੜ ਨੂੰ ਜਾਂਦੀ ਆ ਆਹ। ਇੱਥੇ ਚੜ੍ਹ ਕੇ ਨਾ ਆਪਣੇ ਖੱਬੇ ਹੱਥ ਨੂੰ ਮੋੜ ਲਈ, ਸਿੱਧਾ ਰੋਪੜ ਹੀ ਜਾਊਂਗਾ। ਇਹ ਤਾਂ ਵਧੀਆ ਬਣਿਆ, ਬਾਕੀ ਰੇਹੜੀ 'ਚ ਆਹ ਚੀਜ਼ ਨਹੀਂ ਹੁੰਦੀ ਯਾਰ, ਜਿਹੜੀ ਆਹ ਤੇਰੇ ਸਪਰਿੰਗ ਵਾਲੀ ਚੀਜ਼ ਆਹ। ਤੇਰੇ ਵਾਲੀ ਜਗ੍ਹਾ ਬਾਕੀਆਂ ਦੇ ਨਹੀਂ ਹੁੰਦੀ ਹੈਗੀ ਇੱਥੇ।
ये तो बनवा ही रखी चीज ऐसी बनवा रखी है।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ, ਮੈਂ ਲਾਵਾਂ ਧੱਕਾ?
नहीं, इधर को गाँव में निकल जाएंगे इसमें।
ਨਹੀਂ, ਇੱਧਰ ਨਹੀਂ ਜਾਣਾ ਹੋਣਾ ਹੈਗਾ, ਉਹੀ ਜਾਣਾ ਪੈਣਾ। ਜੈਸੇ ਉਹ ਜਿੱਥੇ ਤੈਨੂੰ ਮੈਂ ਰੋਕਿਆ, ਉਹ ਗਾਉਂ ਸਾਡੇ 'ਚ ਵੀ ਜਾਂਦਾ ਉੱਥੇ ਸੜਕ ਉਹ, ਭਾਵੇਂ ਉਹ ਪਿੰਡ ਗਾਉਂ 'ਚ। ਮਾੜਾ ਮੂੰਹ ਤਾਂ ਬੋਲੇ ਕਰ ਚੁੱਲ੍ਹੇ ਚੱਲੇ ਲੈਣੇ ਬਾਰੇ।
हाँ, वो बस गांव में बढ़ने वाला था जब भी देखता भाई।
ਉਸ ਉੱਧਰ ਵੜਨਾ, ਉੱਥੇ ਹੀ ਵੜ ਜੀ ਭਾਵੇਂ, ਸਿੱਧਾ ਉੱਧਰ ਕੇ ਉਹ ਐਂ ਮੁੜ ਜੀ ਭਾਵੇਂ। ਲੈ ਭਾਈ, ਚੁੱਲ੍ਹੇ ਵੜ ਗਏ ਆਪਣੇ। ਇਹ ਬਹੁਤ ਟਾਈਮ ਦੀ ਖੁਆਇਸ਼ ਸੀ ਚੁੱਲ੍ਹੇ ਬਣਾਉਣ ਦੀ। ਆਪਾਂ ਨੇ ਫੋਟੋ ਖਿੱਚ ਲਈ ਇਹ। ਇਹ ਆਪਾਂ ਲਾਵਾਂਗੇ ਮੂਹਰੇ, ਥੰਬਨੇਲ ਪਿਕਚਰ ਮੂਹਰੇ। ਅੱਜ ਦੇਖਦਾ ਅੰਦਰ ਪਿਆਜ਼ ਟਮਾਟਰ ਪਏ ਆ, ਪਰ ਅੱਜ ਮੈਨੂੰ ਥੋੜ੍ਹਾ ਜਿਹਾ ਕੰਮ ਹੈ, ਸ਼ਾਇਦ ਅੱਜ ਨਾ ਜਾਵਾਂ। ਚੁੱਲ੍ਹੇ ਆਪਣੀ ਮੋਟਰ ਨਾਲ ਜੁੜ ਗਏ ਅੱਜ ਭਾਈ। ਇੱਕ ਚੀਜ਼ ਹੋਰ ਜੁੜੀ ਹੈ। ਹੋਰ ਅਸੀਂ ਬਹੁਤ ਜੜੀਆਂ ਬੂਟੀਆਂ ਮੋਟਰ 'ਤੇ ਲੈ ਕੇ ਰੱਖ ਲਿਆ। ਹੁਣ 2-3 ਦਿਨ ਅਸੀਂ ਮੈਂ ਬਾਹਰ ਤਾਂ ਸ਼ਿਮਲੇ ਗਿਆ ਸੀ, ਉਸ ਤੋਂ ਬਾਅਦ ਫਿਰ US ਵਾਲੇ ਭਾਜੀ ਇੱਥੇ ਆਏ ਹੋਏ ਤੇ ਫਿਰ US ਵਾਲੇ ਭਾਜੀ ਨੂੰ ਅਸੀਂ ਮਿਲਣ ਚਲੇ ਗਏ। ਕੱਲ੍ਹ ਫੈਮਿਲੀ ਬੈਲਜੀਅਮ ਤੋਂ ਆਈ, ਤੁਸੀਂ ਬਲੌਗ ਦੇਖਣਾ, ਮੇਨ ਬਲੌਗ ਮੈਂ ਉਹਦੇ ਚੈਨਲ ਪਰ। ਕੁਝ ਦਿਨ ਪਹਿਲਾਂ ਇੱਥੇ ਮੈਂ ਪਾਣੀ ਲਾਇਆ ਤਾਂ ਹੁਣ ਇਹ ਫੇਰ ਦੁਬਾਰੇ ਪਾਣੀ ਮੰਗਦੇ ਆ। ਕੱਲ੍ਹ ਪਰਸੋਂ ਨੂੰ ਲਾਊਂਗਾ ਪਾਣੀ ਇਹਨਾਂ ਨੂੰ, ਥੋੜ੍ਹਾ ਜਿਹਾ ਹੋਰ ਸਾਹ ਮਿਲ ਲਵੇ। ਪਰਸੋਂ ਨੂੰ ਲਾਵਾਂਗੇ ਪਾਣੀ। ਤੇ ਹੁਣ ਟਾਈਮ ਹੁੰਦਾ ਜਾਂਦਾ ਭਾਈ ਮੇਰੇ ਗਰਾਊਂਡ ਦਾ, ਤੇ ਨਿਕਲੀਏ ਗਰਾਊਂਡ ਨੂੰ ਭਾਈ। ਬੂਟੇ ਲੱਗ ਲਏ ਆਪਣੇ ਬਹੁਤ ਸਾਰੇ ਇੱਥੇ। ਹੁਣ ਅਸੀਂ ਇੱਕ ਚੀਜ਼ ਮੋਟਰ ਬਣੇ, ਇੱਕ ਚੀਜ਼ ਹੋਰ ਥੋੜ੍ਹੀ ਜਿਹੀ ਮਿਸ ਕਰ ਰਹੇ ਹਾਂ ਵੀ ਜੇ ਉਹ ਹੋ ਜਾਵੇ। ਹੁਣ ਇਹਨਾਂ ਬੂਟੇ ਜਿਹੜਾ ਫਲ ਫੁਲ ਆਏ ਹੋਏ ਹੋਣੇ ਨੇ ਤੇ ਇਹ ਖਤਰਾ ਜਾਨੀ ਵੀ ਆ ਕੇ ਕੋਈ ਜਾਨਵਰ ਖਾ ਲੂਗਾ। ਮੇਰੇ ਪਿਛਲੇ ਸਾਲ ਵੀ 3000 ਦੇ ਬੂਟੇ ਲਵਾ ਤੇ ਪਿੱਛੇ ਜਾਨਵਰ ਵੱਢਦੇ ਤੇ ਖਾ ਜਾਂਦੇ ਤੇ ਇਹਨਾਂ ਨੂੰ। ਹੁਣ ਉਹ ਖਤਰਾ ਨਹੀਂ ਹੈ ਕੋਈ ਇਹਨਾਂ ਦਾ। ਜਿਹੜੀ ਆਪਾਂ ਆਹ ਜਾਲੀ ਲਵਾਈ ਆ ਵੀ ਹੁਣ ਕੋਈ ਖਤਰਾ ਨਹੀਂ ਹੈਗਾ। ਅੱਜ ਲਾਈਵ ਵੀਡੀਓ ਪਾਈ ਨਹੀਂ, ਹੁਣ ਜੇ ਸ਼ਾਮ ਨੂੰ ਲਾਈਵ ਵੀਡੀਓ ਪੈਣੀ ਇਹ। ਇਹ ਸ਼ਾਮ ਦੇ 6-7 ਵਜੇ ਚੱਲੇ, ਜਦ ਤੋਂ ਇੱਕ ਵੀਡੀਓ ਫਿਰ ਅਪਲੋਡ ਹੋਊਗੀ, ਫਿਰ ਤੁਹਾਡੇ ਤੱਕ ਆਊਗੀ।
ਤੇ ਹੋਰ ਗੱਲਾਂ ਬਾਤਾਂ ਅੱਜ ਮੈਂ ਦਿਮਾਗ 'ਚ ਗੱਲਬਾਤ ਸੋਚੀ ਹੋਈ ਸੀ, ਉਹ ਹੁਣ ਮੈਂ ਕੱਲ੍ਹ ਵਾਲੀ ਵੀਡੀਓ 'ਚ ਕਰੂੰਗਾ ਲਾਈਵ ਦੇ ਵਿੱਚ ਕੱਲ੍ਹ ਨੂੰ। ਹਾਂ ਭਾਈ, ਤੁਹਾਨੂੰ ਬਹੁਤ ਜ਼ਿਆਦਾ ਮੈਸੇਜ, ਟੈਲੀਫੋਨ ਆ ਰਹੇ ਵੀ ਸਾਡੇ ਲਾਗੇ ਅਨੰਦਪੁਰ ਸਾਹਿਬ ਸਾਡੇ ਲਾਗੇ ਆ, ਵੀ ਸਾਨੂੰ ਅਨੰਦਪੁਰ ਸਾਹਿਬ ਦੇ ਵੀ ਦਰਸ਼ਨ ਕਰਵਾ ਲਓ। ਕੱਲ੍ਹ ਮੈਂ ਸੋਚਦਾ ਜਿੰਨੇ ਜਿਹੜੇ ਜਿਹੜੇ ਗੁਰਦੁਆਰੇ ਜਾਵਾਂਗੇ, ਉਹਨਾਂ ਗੁਰਦੁਆਰਿਆਂ ਦੇ ਅਸੀਂ ਲਾਈਵ ਵੀਡੀਓ ਵੀ ਬਣਾ ਕੇ ਲਿਆਈਏ ਇੱਕ ਇੱਕ, ਵੀ 10-10 ਮਿੰਟ ਦੀ ਲਾਈਵ ਵੀਡੀਓ ਬਣਾਈਏ ਉੱਥੇ ਜਿਹੜੇ ਜਿਹੜੇ ਗੁਰਦੁਆਰੇ ਅਸੀਂ ਜਾਣਾ। ਵੀ ਜੇ ਉੱਧਰ ਗੁਰਦੁਆਰੇ ਸਾਹਿਬ ਪੈ ਜਾਂਦੇ, ਅਨੰਦਪੁਰ ਸਾਹਿਬ ਪੈ ਜਾਂਦੇ ਆ ਤਿੰਨ, ਤਿੰਨ, ਛੇ, ਸੱਤ, ਸੱਤ ਗੁਰਦੁਆਰਾ ਸਾਹਿਬ ਪੈ ਜਾਂਦੇ ਜਿਹੜੇ ਇਤਿਹਾਸਕ ਗੁਰਦੁਆਰੇ ਆ। ਹੋਰ ਵੀ ਆ ਛੋਟੇ ਛੋਟੇ ਹੋਰ ਗੁਰਦੁਆਰੇ ਵੀ ਹੈਗੇ ਆ, ਪਰ ਜਿਹੜੇ ਮੇਨ ਗੁਰਦੁਆਰੇ ਆ, ਤਿੰਨ ਅਨੰਦਪੁਰ ਸਾਹਿਬ ਗੁਰਦੁਆਰੇ ਹੈਗੇ, ਤਿੰਨ ਤੋਂ ਚਾਰ ਗੁਰਦੁਆਰੇ ਵੀ ਹੈਗੇ ਉੱਥੇ। ਤੇ ਗੁਰੂ ਕੀ ਲਾਹੌਰ ਵੀ ਜਾਵਾਂਗੇ ਕੱਲ੍ਹ ਨੂੰ, ਅਨੰਦਪੁਰ ਸਾਹਿਬ, ਹਾਂ, ਬਾਬਾ ਬੁੱਢਾ ਜੀ, ਬਾਬਾ ਗੁਰਦਿੱਤਾ ਜੀ। ਹਾਂ, ਜੇ ਸਮੇਂ ਦੇ ਨਾਲ ਸਾਨੂੰ ਤੁਰਨਾ ਪੈਣਾ ਤੇ ਸਮੇਂ ਦੇ ਨਾਲ ਸਾਨੂੰ ਕਵਰ ਕਰਕੇ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਆਪ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਕੱਲ੍ਹ ਵੀਡੀਓ ਦੀ ਵੇਟ ਕਰਿਓ ਨਾ, ਕੱਲ੍ਹ ਨੂੰ ਪਰਸੋਂ ਨੂੰ ਪਾਵਾਂਗੇ। ਫਿਰ ਹੋਲੀ ਮਹੱਲਾ, ਹੋਲਾ ਮਹੱਲਾ ਨਾ, ਹੋਲੀ ਆ, ਫਿਰ ਹੋਲੀ ਖੇਲਾਂਗੇ। ਬਹੁਤ ਚੀਜ਼ਾਂ ਜਿਹੜੀਆਂ ਫਿਰ ਤੁਸੀਂ ਮੈਸੇਜ ਤੇ ਟੈਲੀਫੋਨ ਆਉਂਦੇ ਰਹਿੰਦੇ ਆ ਵੀ ਜੀ ਆਹ ਚੀਜ਼ ਦੇਖਣੀ, ਉਹ ਕਰਾਂਗੇ ਆਪਣੇ ਵੱਲ ਤੇ ਪੂਰੀਆਂ ਕੋਸ਼ਿਸ਼ਾਂ। ਤੇ ਅੱਜ ਦੀ ਲਾਈਵ ਵੀਡੀਓ ਭਾਈ ਆਪਣੀ ਫਿਰ ਇੱਥੇ ਤੱਕ ਆ। ਹੁਣ ਇਹਦੀ ਥੋੜ੍ਹੀ ਜਿਹੀ ਗੁਡਾਈ ਮੰਗਦਾ ਇਹ ਵੀ ਘਾਹ ਵੀ, ਵੀ ਜਿੱਦਾਂ ਹੁਣ ਆਹ ਥੋੜ੍ਹਾ ਜਿਹਾ ਜ਼ਿਆਦਾ ਵੱਡਾ ਹੋ ਗਿਆ। ਮੈਂ ਹੁਣ ਵੈਸੇ ਬਹੁਤ ਕਵਰ ਕਰਦਾ ਜਾ ਰਿਹਾ ਇਹ। ਮੈਂ ਤਾਂ ਫਿਰ ਕਿਹਾ ਪੂਰੀ ਉਹ ਬਣ ਜਾਣਾ, ਫਿਰ ਉੱਪਰ ਦੀ ਹੋਊਗੀ ਇਹਦੀ ਕਟਿੰਗ। ਹੋਰ ਮਹੀਨੇ ਤੱਕ, ਮਹੀਨੇ ਤੱਕ ਐਂ ਪੂਰਾ ਬਣ ਜੂਗੀ ਮੇਰੇ ਹਿਸਾਬ ਨਾਲ ਗੱਲਬਾਤ ਇਹਦੀ ਭਾਈ ਪੂਰੀ। ਇੱਕ ਮਹੀਨਾ ਲੱਗੂਗਾ। ਮੇਥੀ ਵੀ ਹੋ ਗਈ, ਹੁਣ ਮੇਥੀ ਕੱਲ੍ਹ ਨੂੰ ਕੱਟੀ, ਥੋੜ੍ਹੀ ਜਿਹੀ ਹੋਰ ਵੱਡੀ ਹੋ ਜਾਵੇ, ਮੇਥੀ ਸੁਕਾਉਣੀ ਹੈ। ਇਹ ਜਾਣੀ ਆਪਣੀ ਨਾਰਵੇ। ਉਹਨਾਂ ਨੇ ਸਪੈਸ਼ਲ ਡਿਮਾਂਡ ਕੀਤੀ ਨਾਰਵੇ ਵਾਲਿਆਂ ਨੇ, ਭਾਈ ਸਾਨੂੰ ਮੇਥੀ ਸੁਕਾ ਕੇ ਦਿਓ। ਪਰ ਹੁਣ ਮੈਂ ਮੇਥੀ ਦੀ ਇੱਕ ਚੀਜ਼ ਦੇਖੀ ਆ, ਅਸੀਂ ਘਰਾਂ ਹੀ ਵੱਢ ਕੇ ਸੁਕਾਈ, ਪਰ ਉਨੀ ਮਹਿਕ ਹੀ ਨਹੀਂ ਹੈਗੀ। ਜਿਹੜੀ ਇੱਕ ਸਾਲ ਨਾਲ ਅਸੀਂ ਮੇਥੀ ਕੱਟੀ, ਉਹ ਕਮਰੇ ਦੇ ਵਿੱਚ ਵੜ ਨਹੀਂ ਤਾਂ ਹੁੰਦਾ, ਜਿਹੜੇ ਕਮਰੇ 'ਚ ਅਸੀਂ ਸੁਕਾ ਰਹੇ ਤੇ ਮੇਥੀ ਨੂੰ, ਇੰਨੀ ਮਹਿਕ ਤੀ ਉਹਦੀ ਮੇਥੀ ਦੀ। ਪਤਾ ਨਹੀਂ ਹੁਣ ਹਾਈਬ੍ਰਿਡ ਬੀਜ ਆ ਇਹ, ਇਹ ਨਹੀਂ ਹੁਣ ਕਿਆ ਪਤਾ ਕਿਆ ਚੱਕਰ ਹੈ। ਆਪਣੀ ਪਾਲਕ ਵੀ ਪੂਰੀ ਛੱਲਾਂ ਮਾਰਦੀ ਹੈ ਹੁਣ ਤਾਂ, ਦਿਖਾਉਂਦਾ ਤੁਹਾਨੂੰ ਮੈਂ ਪਾਲਕ ਤੇ ਮੇਥਾ। ਕੱਲ੍ਹ ਨੂੰ ਦੇਖਦੇ ਹਾਂ ਇੱਥੇ ਮੇਥੀ ਤੇ ਮੇਥੀ ਇਹਨਾਂ ਦੀ ਸਬਜ਼ੀ ਸੁਬਜ਼ੀ ਬਣਾ ਕੇ ਕਰਦੇ ਹਾਂ ਜੁਗਾੜ। ਮੇਥੇ ਆਪਣੇ ਬਹੁਤ ਸਾਰੀ ਚੀਜ਼ਾਂ ਵਧੀਆ ਹੋਈਆਂ ਹੋਈਆਂ। ਤੇ ਧੰਨਵਾਦ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ, ਤੇ ਜੁੜੇ ਰਹੋ ਜਾਨ mahal ਦੇ ਇੱਕ ਲਾਈਵ ਚੈਨਲ ਦੇ ਨਾਲ ਵੀ। ਮੈਂ ਕਹਿੰਦਾ ਮੋਟਰ ਪਰ ਨੂੰ ਆ ਗਿਆ ਮੈਨੂੰ ਲੱਗਦਾ, ਗੱਡੀ ਲੈ ਕੇ ਉਹ ਸਿੱਧਾ ਲੰਘ ਗਿਆ। ਨਾਲੇ ਤਾਂ ਸਾਡੀ ਉਹ ਮੇਰਾ ਨਿਆਣੇ ਨੂੰ ਲੈ ਕੇ ਕਹਿਣਾ, ਮੇਰੀ ਵਾਈਫ ਦੇ ਭਤੀਜੇ ਆਏ ਹੋਏ ਆ, ਉਹਨੂੰ ਮੈਨੂੰ ਗੇੜਾ ਗੂੜਾ ਦਵਾਉਣ ਗਿਆ ਹੁਣ ਲੱਗਦਾ ਮੈਨੂੰ। ਚਲੋ ਧੰਨਵਾਦ ਜੀ ਲਾਈਵ ਦੇਖਣ ਵਾਸਤੇ।